ਬਰਕਤ ਅਤੇ ਸ਼ਰਾਪ ਰੱਖਿਆ ਹੈ। ਇਸ ਲਈ ਜੀਵਨ ਨੂੰ ਚੁਣੋ ਤਾਂ ਜੋ ਤੁਸੀਂ ਅਤੇ ਤੁਹਾਡੀ ਅੰਸ਼ ਜਿਉਂਦੇ ਰਹੋ।
ਹਾਲੇਲੂਇਆ। ਪਰਮੇਸ਼ਰ ਕਹਿੰਦਾ, ਅੱਜ ਹੀ ਮੈਂ ਤੁਹਾਡੇ ਵਿਰੁੱਧ ਆਕਾਸ਼ ਤੇ ਧਰਤੀ ਨੂੰ ਗਵਾਹ ਬਣਾਉਂਦਾ ਹਾਂ। ਹਾਲੇਲੂਇਆ। ਕਿੰਨੇ ਗਵਾਹ ਹੋ ਗਏ? ਕਿੰਨੇ ਗਵਾਹ? ਧਰਤੀ ਤੇ ਆਕਾਸ਼, ਦੋ ਗਵਾਹ। ਪਰਮੇਸ਼ਰ ਕਹਿੰਦਾ, ਮੈਂ ਅੱਜ ਧਰਤੀ ਤੇ ਆਕਾਸ਼ ਨੂੰ ਗਵਾਹ ਬਣਾਉਂਦਾ ਕਿ ਮੈਂ ਤੁਹਾਡੇ ਅੱਗੇ ਜੀਵਨ ਤੇ ਮੌਤ, ਕਿੰਨੀਆਂ ਚੀਜ਼ਾਂ ਰੱਖ ਦਿੱਤੀਆਂ ਪਰਮੇਸ਼ਰ ਤੁਹਾਡੇ ਅੱਗੇ? ਜੀਵਨ ਤੇ ਮੌਤ, ਬਰਕਤ ਅਤੇ ਸਰਾਪ ਰੱਖਿਆ ਹੈ। ਇਸ ਲਈ ਜੀਵਨ ਨੂੰ ਚੁਣੋ ਤਾਂ ਜੋ ਤੁਸੀਂ ਅਤੇ ਤੁਹਾਡੀ ਅੰਸ਼ ਜਿਉਂਦੀ ਰਵੇ। ਪਰਮੇਸ਼ਰ ਕਹਿੰਦਾ, ਮੈਂ ਤੁਹਾਡੇ ਅੱਗੇ ਜੀਵਨ ਤੇ ਮੌਤ ਦੋ ਚੀਜ਼ਾਂ ਰੱਖ ਦਿੱਤੀਆਂ, ਚੁਣਨਾ ਹੁਣ ਤੁਸੀਂ ਆ। ਚੁਣਾਵ ਕਿਹਨੇ ਕਰਨਾ ਹੈ? ਤੁਸੀਂ ਕਰਨਾ ਹੈ, ਪਰਮੇਸ਼ਰ ਨੇ ਨਹੀਂ ਕਰਨਾ। ਆਂਦਾ, ਮੈਂ ਤੁਹਾਡੇ ਅੱਗੇ ਜੀਵਨ ਤੇ ਮੌਤ ਰੱਖ, ਜਾਂ ਤੇ ਸ਼ੈਤਾਨ ਦੇ ਕੰਮ ਕਰ ਲਓ, ਉਹਨੂੰ ਖੁਸ਼ ਕਰ ਲਓ, ਜਾਂ ਫਿਰ ਪਰਮੇਸ਼ਰ ਨੂੰ ਖੁਸ਼ ਕਰ ਲਓ ਤੇ ਉਹ ਆਤਮਾ ਦੇ ਕੰਮ ਕਰਨੇ। ਹਾਲੇਲੂਇਆ। ਆਂਦਾ, ਮੈਂ ਤੁਹਾਡੇ ਅੱਗੇ ਜੀਵਨ ਤੇ ਮੌਤ ਨੂੰ, ਬਰਕਤ ਤੇ ਸਰਾਪ ਨੂੰ ਰੱਖਿਆ ਹੈ। ਹੁਣ ਇਹੀ ਵੇਖਣਾ ਹੈ ਕਿ ਅਸੀਂ ਪ੍ਰਭੂ ਦੇ ਕੋਲੋਂ ਬਰਕਤ ਲੈਣੀ ਹੈ ਜਾਂ ਸਰਾਪ ਲੈਣਾ ਹੈ। ਹਾਲੇਲੂਇਆ। ਸਰਾਪ ਕਿਦੋਂ ਆਉਂਦਾ ਹੈ? ਜਦੋਂ ਅਸੀਂ ਅਣਆਗਿਆਕਾਰੀ ਕਰਦੇ ਹਾਂ ਔਰ ਵਚਨ ਨੂੰ ਤੋੜਦੇ ਹਾਂ, ਜਾਣਦੇ ਹੋਏ ਵੀ, ਸਮਝਦੇ ਹੋਏ ਵੀ। ਹਾਲੇਲੂਇਆ। ਅਸੀਂ ਨਿਰਬੁੱਧਾਂ ਵਾਂਗ ਨਹੀਂ ਚੱਲਣਾ। ਪਰਮੇਸ਼ਰ ਕੀ ਕਹਿੰਦਾ? ਆਂਦਾ, ਕਿਹਨੂੰ ਚੁਣੋ? ਜੀਵਨ ਨੂੰ, ਤਾਂ ਜੋ ਤੁਸੀਂ ਤੇ ਤੁਹਾਡੀ ਅੰਸ਼ ਜਿਉਂਦੀ ਰਵੇ। ਪਰਮੇਸ਼ਰ ਨਹੀਂ ਚਾਹੁੰਦਾ ਤੁਸੀਂ ਸਰਾਪ ਨੂੰ ਚੁਣੋ, ਤੁਸੀਂ ਮੌਤ ਨੂੰ ਚੁਣੋ। ਹਾਲੇਲੂਇਆ। ਉਹ ਜੀਵਨ ਕੌਣ ਆ? ਪ੍ਰਭੂ ਯਿਸੂ ਮਸੀਹ ਆ। ਹਾਲੇਲੂਇਆ। ਜੀਵਨ ਕੌਣ ਹੈ? ਯਿਸੂ ਮਸੀਹ। ਉਹ ਯਿਸੂ ਮਸੀਹ ਕਹਿੰਦਾ, ਯੋਹੰਨਾ ਚ ਲਿਖਿਆ, ਕਹਿੰਦਾ, ਜੀਵਨ ਦੀ ਰੋਟੀ ਮੈਂ ਹਾਂ ਜੋ ਸਵਰਗੋਂ ਉਤਰੀ ਹੈ। ਮੈਂ ਤੁਹਾਨੂੰ ਜੀਵਨ ਦੇਣ ਆਇਆ, ਤਾਂ ਚੋਖਾ ਜੀਵਨ। ਹਾਲੇਲੂਇਆ। ਉਹ ਜੀਵਨ ਥੋੜਾ ਜਿਹਾ ਨਹੀਂ ਆਂਦਾ, ਮੈਂ ਤੁਹਾਨੂੰ ਚੋਖਾ ਜੀਵਨ ਦੇਣ ਵਾਸਤੇ ਆਇਆ। ਉਹ ਸਾਨੂੰ ਜੀਵਨ ਦਿੰਦਾ ਹੈ। ਇਹ ਜਦੋਂ ਵਚਨ ਚ ਪੜ੍ਹਦੇ ਯੋਹੰਨਾ 14 ਉਹਦੀ 6 ਆਇਤ, ਤੇ ਯਿਸੂ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਮੈਂ ਹੀ ਰਾਹ ਹਾਂ, ਮੈਂ ਹੀ ਸੱਚਾਈ ਹਾਂ ਤੇ ਮੈਂ ਹੀ ਜੀਵਨ ਹਾਂ। ਤੁਸੀਂ ਮੇਰੇ ਤੋਂ ਵੱਖ ਹੋ ਕੇ ਛੋਟੇ ਤੋਂ ਛੋਟਾ ਵੀ ਕੰਮ ਨਹੀਂ ਕਰ ਸਕਦੇ। ਜੇ ਅਸੀਂ ਕਹਾਂਗੇ ਨਾ ਪ੍ਰਭੂ ਤੋਂ ਵੱਖ ਹੋ ਕੇ ਆਪਣੇ ਬਲ ਨਾਲ, ਆਪਣੀ ਸ਼ਕਤੀ ਨਾਲ ਕਰ ਲਈਏ ਕੁਝ, ਪਰਮੇਸ਼ਰ ਕਹਿੰਦਾ, ਤੁਸੀਂ ਮੇਰੇ ਤੋਂ ਵੱਖ ਹੋ ਕੇ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਜੀਵਨ ਹੀ ਮੈਂ ਵਾਂ।
ਅੱਜ ਪਰਮੇਸ਼ਰ ਸਾਨੂੰ ਜੀਵਨ ਦੇਣਾ ਚਾਹੁੰਦਾ ਹੈ। ਆਹ ਜੀਵਨ ਨਹੀਂ ਜਿਹੜਾ ਅਸੀਂ ਨਾਰਮਲ ਜੀਂਦੇ ਆ। ਇਹ ਨਹੀਂ ਕਿ ਜਿਹੜੇ ਸਾਨੂੰ ਸਾਹ ਆਉਂਦੇ ਨੇ, ਰੋਟੀ ਪਕਾਈ ਖਾ ਲਈ, ਰਾਤ ਨੂੰ ਪਕਾਈ ਖਾ ਲਈ, ਸੌਂ ਗਏ, ਕੰਮ ਧੰਦਾ ਕੀਤਾ, ਇਹ ਜੀਵਨ ਨਹੀਂ। ਵਚਨ 'ਚ ਲਿਖਿਆ, ਮੈਂ ਤੁਹਾਨੂੰ ਚੋਖਾ ਜੀਵਨ ਦੇਣ ਲਈ ਆਇਆ। ਆਂਦਾ ਜੀਵਨ ਮੈਂ ਹਾਂ। ਹਾਲੇਲੂਇਆ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਲਹੂ ਦੇ ਮਾਸ ਵਿੱਚ ਜੀਵਨ, ਜਦੋਂ ਅਸੀਂ ਇਮਾਨਦਾਰੀ ਨਾਲ ਉਹਦੀ ਆਗਿਆਕਾਰੀ ਦੇ ਅਨੁਸਾਰ ਉਹਦੇ ਲਹੂ ਦੇ ਮਾਸ ਵਿੱਚ ਸਾਂਝੀ ਹੁੰਦੇ ਆ ਤੇ ਸਾਡੇ ਵਿੱਚ ਜੀਵਨ ਆਉਂਦਾ ਹੈ। ਉਹ ਰੋਗ ਬਿਮਾਰੀਆਂ ਜਾਂਦੀਆਂ ਨੇ, ਹਾਲਾਤ ਪਰੇਸ਼ਾਨੀਆਂ ਜਾਂਦੀਆਂ ਨੇ ਸਾਨੂੰ ਛੱਡ ਕੇ। ਹਾਲੇਲੂਇਆ। ਪਰ ਜਦੋਂ ਅਸੀਂ ਉਹਦੀ ਆਗਿਆਕਾਰੀ ਨਹੀਂ ਕਰਾਂਗੇ ਤੇ ਲਹੂ ਮਾਸ 'ਚ ਸਾਂਝੀ ਹੋ ਜਾਵਾਂਗੇ, ਤਾਂ ਫਿਰ ਉਹਦੇ ਵਿੱਚ ਜੀਵਨ ਕੰਮ ਨਹੀਂ ਕਰੇਗਾ। ਹਾਲੇਲੂਇਆ। ਫਿਰ ਉਹਦੇ ਵਿੱਚ ਉਹ ਜੀਵਨ ਨਹੀਂ ਹੋਵੇਗਾ। ਯੂਹੰਨਾ 6 ਉਹਦੀ 54 ਆਇਤ ਵਿੱਚ ਜਿਵੇਂ ਪ੍ਰਭੂ ਦੀ ਬੇਟੀ ਨੇ ਪੜ੍ਹਿਆ, ਵਚਨ 'ਚ ਲਿਖਿਆ, ਜੋ ਕੋਈ ਮੇਰਾ ਮਾਸ ਖਾਂਦਾ, ਮੇਰਾ ਲਹੂ ਪੀਂਦਾ, ਸਦੀਪਕ ਜੀਵਨ ਉਸੇ ਦਾ ਹੈ। ਸਦੀਪਕ ਦਾ ਮਤਲਬ ਸਦਾ ਦਾ ਜੀਵਨ ਉਸੇ ਦਾ ਹੈ ਅਤੇ ਮੈਂ ਅੰਤ ਦੇ ਦਿਨ ਉਹਨੂੰ ਜਿੰਦਾ ਉਠਾਵਾਂਗਾ। ਇਹ ਤੁਹਾਨੂੰ ਕਿਉਂ ਕਿਹਾ ਹੈ ਪ੍ਰਭੂ ਨੇ ਮੇਰੇ ਲਹੂ ਤੇ ਮਾਸ ਵਿੱਚ ਸਾਂਝੀ ਹੋਣਾ? ਆਂਦਾ ਇਹਦੇ ਵਿੱਚ ਕੀ ਆ? ਜੀਵਨ। ਤੇ ਮੈਂ ਅੰਤ ਦੇ ਸਮੇਂ ਤੁਹਾਨੂੰ ਜਿੰਦਾ ਉਠਾਵਾਂਗਾ, ਤੁਹਾਡੇ ਸਰੀਰ ਨੂੰ ਨਹੀਂ, ਤੁਹਾਡੀ ਆਤਮਾ ਨੂੰ, ਜਿਹਨੂੰ ਸ਼ੈਤਾਨ ਨਾਸ ਕਰਨ ਵਾਸਤੇ ਧਰਤੀ ਦੇ ਉੱਤੇ ਲਿਖਿਆ ਬੁੱਕਦੇ ਸੀਂਹ ਵਾਂਗ ਭਾਲਦਾ ਫਿਰਦਾ ਹੈ। ਹਾਲੇਲੂਇਆ। ਤੇ ਪਰ ਅਸੀਂ ਇਸ ਜੀਵਨ ਦੀ ਰੋਟੀ ਵਿੱਚ ਤੇ ਇਹਦੇ ਵਿੱਚ ਕਿਵੇਂ ਸਾਂਝੀ ਹੋਵਾਂਗੇ? ਜਦੋਂ ਅਸੀਂ ਆਪਣਾ ਜੀਵਨ ਪ੍ਰਭੂ ਨੂੰ ਦੇਵਾਂਗੇ।